ਲੇਡੀਜ਼ ਨੂੰ ਬੜੀ ਪ੍ਰੋਬਲਮ ਆ ਰਹੀ ਆ, ਲੇਡੀਜ਼ ਦੀਆਂ ਤੁਸੀਂ ਦੁੱਖਾਂ ਦੇ ਵਿੱਚ ਖੜੇ ਹੋ ਤਾਂ ਕਿੱਦਾਂ ਦਾ ਲੱਗਦਾ?
ਦੇਖੋ ਜੀ, ਬਹੁਤ ਪ੍ਰੋਬਲਮ ਆ ਰਹੀ ਹੈ ਲੇਡੀਜ਼ ਨੂੰ। ਜਿਹੜੀ ਜ਼ਰੂਰਤ ਸੀ, ਉਹਨਾਂ ਦਾ ਸਮਾਨ ਉਹਨਾਂ ਨੂੰ ਮੁਹੱਈਆ ਕਰਵਾਇਆ। ਅੱਜ ਦੇਖਿਆ ਕਿ ਜੋ ਬੱਚਿਆਂ ਨੂੰ ਖਾਰਸ਼ ਹੋ ਰਹੀ ਸੀ, ਬੁਖਾਰ, ਖਾਂਸੀ, ਜ਼ੁਕਾਮ, ਉਹਦੇ ਲਈ ਸਾਡਾ ਬੇਟਾ ਮਨਪ੍ਰੀਤ ਥਿੰਦ, ਥਿੰਦ ਹਸਪੀਟਲ ਮੱਖੂ, ਜੋ ਕਿ ਪਹਿਲਾਂ ਵੀ ਆਪਣੀ ਸੰਸਥਾ ਦੇ ਨਾਲ ਜੁੜਿਆ ਹੋਇਆ ਵਾ, ਉਹਨਾਂ ਨਾਲ ਸੰਪਰਕ ਕੀਤਾ, ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮਾਤਾ ਜੀ, ਸਾਡੇ ਵੱਲੋਂ ਜਿੱਥੇ ਵੀ ਕਹੋ ਉੱਥੇ ਹੀ ਮੈਡੀਸਨ ਜਿੰਨੀ ਵੀ ਜ਼ਰੂਰਤ ਹੋਊਗੀ ਉਹ ਪਹੁੰਚਾਈ ਜਾਊਗੀ। ਸੋ ਉਹਦੇ ਥਰੂ ਅੱਜ ਥਿੰਦ ਹਸਪੀਟਲ ਵੱਲੋਂ ਇੱਥੇ ਸਾਰਿਆਂ ਲਈ ਮੈਡੀਸਨ ਕੈਂਪ ਲਗਾਇਆ।
ਹਾਂ ਬਾਬਾ ਜੀ, ਤੁਹਾਡੀ ਵੀ ਲੰਗਰਾਂ ਦੇ ਵਿੱਚ ਬੜਾ ਹੀ ਸੇਵਾ ਹੁੰਦੀ ਆ, ਕੀ ਕਹਿਣਾ ਚਾਹੁੰਦੇ ਹੋ? ਕੀ ਕਹਿੰਦੇ ਸਮਾਜ ਸੇਵੀ ਜਿੱਥੇ ਪਹੁੰਚਦੇ ਨੇ ਦਿਲੋਂ ਪਹੁੰਚਦੇ, ਦਿਨ ਰਾਤ ਕਰਦੇ ਨੇ, ਕੀ ਕਹਿਣਾ ਚਾਹੁੰਦੇ ਹੋ? ਅੱਜ ਤੁਸੀਂ ਵੀ ਸੇਵਾ ਕਰ ਰਹੇ ਹੋ।
ਹਾਂਜੀ, ਰਾਮ ਰਾਮ ਜੀ, ਸਲਾਮ ਜੀ, ਸਤਿ ਸ਼੍ਰੀ ਅਕਾਲ ਜੀ। ਵੇਖੋ, ਇਸ ਸਮੇਂ ਨਾ ਵੈਸੇ ਪੰਜਾਬੀਆਂ ਦੇ ਨਾਲ ਨਾ ਕਹਿੰਦੇ ਨੇ ਪੰਜਾਬੀ ਖੜਦੇ ਨੇ, ਪਰ ਪੰਜਾਬੀ ਇਹਨਾਂ ਨੇ ਕੀ ਕਹਿੰਦੇ ਨੇ, ਜਿੱਦਾਂ ਕਹਿੰਦੇ ਨੇ ਫੱਟੇ ਚੱਕ ਦਿੱਤੇ ਨੇ ਕਿ ਲੰਗਰ ਵੀ ਇਹਨਾਂ ਨੇ ਇੰਨਾ ਆਮ ਕਰ ਦਿੱਤਾ ਕਿ ਲੋਕਾਂ ਕੋਲ ਖਾਧਾ ਨਹੀਂ ਗਿਆ। ਉਹ ਰਾਸ਼ਨ ਵੀ ਇੰਨਾ ਕਰ ਦਿੱਤਾ, ਮੈਨੂੰ ਲੱਗਦਾ ਕਈ ਪਰਿਵਾਰਾਂ ਕੋਲ ਤੇ 5-5, 6-6 ਮਹੀਨੇ ਰਾਸ਼ਨ ਵੀ ਨਹੀਂ ਖਤਮ ਹੋਣਾ। ਚਾਹੇ ਸਾਡੇ ਕਲਾਕਾਰ, ਗਾਇਕ ਭਰਾ ਜਾਂ ਸਾਡੇ ਜੋ ਵੀ ਫਿਲਮਾਂ ਦੇ ਸਟਾਰ ਨੇ, ਬਹੁਤ ਹੀ ਜ਼ਿਆਦਾ ਮਦਦ ਕਰ ਰਹੇ ਨੇ। ਮਤਲਬ ਕਿ ਸਮਾਜ ਸੇਵੀਆਂ ਦੇ ਤਾਂ ਮਤਲਬ ਕਿ ਬਹੁਤ ਹੀ ਜ਼ਿਆਦਾ ਧੰਨਵਾਦ ਆ ਜੀ, ਜੋ ਪੰਜਾਬ ਦੇ ਨਾਲ ਸਾਡੇ।
ਚੀਜ਼ ਦਿਖਾਉਣੇ ਆ, ਆ ਜਿਹੜਾ ਬੈਗ ਆ, ਇਹਦੇ ਵਿੱਚ ਖਿਡੌਣੇ ਆ ਔਰ ਕੱਪੜੇ ਆ। ਇਹ ਜਿਹੜੇ ਆ ਖਿਡੌਣੇ ਕੱਪੜੇ ਇੱਕ ਡਾਕਟਰ ਆ, ਉਹ ਆਪਣੇ ਘਰੋਂ ਲਿਆਏ ਆ, ਕਿਹਨੇ ਭੇਜੇ ਵੀ ਆਪਾਂ ਪੁੱਛਾਂਗੇ। ਮੈਡਮ, ਆ ਜਿਹੜੇ ਤੁਸੀਂ ਖਿਡੌਣੇ ਕੱਪੜੇ ਆਏ, ਇਹ ਕਿਹਨੇ ਭੇਜੇ? ਮਸਲਾ ਕੀ ਸੀ ਵਿੱਚ, ਕੀ ਗੱਲ ਸੀ, ਰਾਜ ਕੀ ਹੈ?
ਇਹ ਇੱਕ ਮੇਰਾ ਬੇਟਾ ਛੋਟਾ, ਮਤਲਬ 4 ਸਾਲ ਦਾ ਹੈ, ਤੇ ਉਹਨੂੰ ਇੱਕ ਦਿਨ ਅਸੀਂ ਹਰੀਕੇ ਪਾਣੀ ਦਿਖਾਉਣ ਲੈ ਕੇ ਗਏ ਤੇ ਉਹ ਕਹਿੰਦਾ ਵੀ ਮਤਲਬ ਇੱਥੇ ਘਰ ਜਿਵੇਂ ਪਾਣੀ 'ਚ ਡੁੱਬੇ ਹੋਏ ਆ, ਬੱਚੇ ਵੀ ਕਿਵੇਂ ਮਤਲਬ ਉਵੇਂ ਤੁਰੇ ਫਿਰਦੇ। ਉਹਨੇ ਮਤਲਬ ਆਪਦੇ ਕੱਪੜੇ ਸਾਰੇ ਅਲਮਾਰੀ ਚੋਂ ਕੱਢ ਕੇ ਬੈਗ ਪੈਕ ਕੀਤਾ ਕਿ ਮੈਂ ਛੋਟੇ ਛੋਟੇ ਬੱਚਿਆਂ ਨੂੰ ਕੱਪੜੇ ਦੇ ਕੇ ਆਉਣੇ ਪਾਣੀ।
ਅੱਛਾ, ਤੇ ਇਹਦੇ ਵਿੱਚ ਉਹਨੇ ਆਪਦੇ ਖਿਡੌਣੇ ਵੀ ਪਾਤੇ?
ਹਾਂ, ਖਿਡੌਣੇ ਵੀ, ਸ਼ੂਜ਼, ਸੈਂਡਲ, ਮਤਲਬ ਉਹਨੇ ਸਾਰੇ ਪਾਏ ਆ ਕਿ ਮੈਂ ਬੱਚਿਆਂ ਨੂੰ ਦੇ ਕੇ ਆਉਣੇ। ਉੱਥੇ ਬੱਚੇ ਮਤਲਬ ਕਈ ਕੱਪੜਿਆਂ ਨਹੀਂ ਪਾਏ ਹੋਏ ਕਈਆਂ ਨੇ, ਕਈ ਨੰਗੇ ਆ ਪੈਰਾਂ ਤੋਂ। ਉਹਨੇ ਸਾਰੇ ਛੋਟੇ ਛੋਟੇ ਬੱਚਿਆਂ ਲਈ ਭੇਜੇ ਆ। ਹਾਂਜੀ।
ਤਾਂ ਹੜ੍ਹਾਂ ਦੇ ਨਾਲ ਨਾਲ ਜਿੱਥੇ ਨੌਜਵਾਨ ਸੇਵਾ ਕਰ ਰਹੇ, ਉੱਥੇ ਭੈਣਾਂ ਡਾਕਟਰ ਵੀ ਸੇਵਾ ਕਰ ਰਹੀਆਂ ਨੇ। ਭੈਣ, ਬਿਮਾਰੀਆਂ ਜਿਹੜੀਆਂ ਨੇ ਕਿਸ ਤਰ੍ਹਾਂ ਦੀਆਂ ਹੋ ਸਕਦੀਆਂ ਨੇ, ਕਿੱਦਾਂ ਦੇ ਲੋਕ ਕਹਿੰਦੇ ਔਰਤ ਆ ਜਿਹੜੀ ਔਰਤ ਦੀ ਦਰਦ ਸਮਝ ਸਕਦੀ ਆ, ਤਾਂ ਔਰਤਾਂ ਤੁਹਾਡੇ ਕੋਲੇ ਕਿੰਨੀਆਂ ਕੁ ਦਵਾਈਆਂ ਆਉਂਦੀਆਂ ਨੇ ਤੇ ਔਰਤਾਂ ਨੂੰ ਅੱਗੇ ਕੀ ਕਰਨਾ ਚਾਹੀਦਾ?
ਹੁਣ ਜਿਵੇਂ ਇੱਥੇ ਮੋਸਟਲੀ ਦੇਖਣ 'ਚ ਆਇਆ ਕਿ ਇੱਥੇ ਜਿਹੜੇ ਲੇਡੀਜ਼ ਆਪਣੇ ਕੋਲ ਆਈਆਂ, ਉਹਨਾਂ ਨੂੰ ਜ਼ਿਆਦਾ ਦਿੱਕਤ ਖਾਰਿਸ਼ ਦੀ, ਯੂਟੀਆਈ ਇਨਫੈਕਸ਼ਨ ਆ, ਮਤਲਬ ਜਿਵੇਂ ਪਾਣੀ ਸਹੀ ਨਹੀਂ ਮਿਲਦਾ ਪਿਆ। ਹੁਣ ਕਈ ਲੇਡੀਜ਼ ਆ ਜਿਹੜੇ ਕਹਿੰਦੇ ਬਾਥਰੂਮ ਦੀ ਦਿੱਕਤ ਆਉਂਦੀ ਪਈ ਆ, ਬਾਥਰੂਮ ਆਉਂਦਾ ਨਹੀਂ ਪਿਆ, ਇਹ ਦਿੱਕਤ ਕਾਫੀ ਜ਼ਿਆਦਾ ਆਉਂਦੀ ਪਈ ਆ। ਇਨਫੈਕਸ਼ਨ ਦਾ ਕਰਕੇ ਮਤਲਬ ਫੀਵਰ ਵੀ ਜਿਹੜਾ ਉਹ 3-4 ਦਿਨ ਤੋਂ ਮਤਲਬ ਲਗਾਤਾਰ ਉਹਨਾਂ ਨੂੰ ਹੋ ਰਿਹਾ ਹੈ। ਮਤਲਬ ਇੱਕ ਨਾਰਮਲ ਟੈਬਲੇਟ ਲੈ ਲੈਂਦੇ ਆ, ਬੁਖਾਰ ਉਤਰ ਜਾਂਦਾ, ਪਰ ਉਹ ਦੁਬਾਰਾ ਦੁਬਾਰਾ ਰਿਪੀਟ ਹੋ ਰਿਹਾ। ਉਹਦੇ ਲਈ ਕੀ ਜ਼ਰੂਰਤ ਹੈ ਕਿ ਉਹਨਾਂ ਨੂੰ ਐਂਟੀਬਾਇਓਟਿਕ ਪ੍ਰੋਪਰ ਦਿੱਤਾ ਜਾਵੇ ਤਾਂ ਕਿ ਉਹਨਾਂ ਨੂੰ ਦੁਬਾਰਾ ਦੁਬਾਰਾ ਬੁਖਾਰ ਨਾ ਹੋਵੇ। ਇਹਦਾ ਕਰਕੇ ਅਸੀਂ ਮਤਲਬ ਪ੍ਰੋਪਰ ਮੈਡੀਸਨ ਲੈ ਕੇ ਆਏ ਹਾਂ ਉਹਨਾਂ ਲਈ ਕਿ ਮਤਲਬ ਉਹਨਾਂ ਨੂੰ ਦੁਬਾਰਾ ਦੁਬਾਰਾ ਇਹ ਦਿੱਕਤ ਨਾ ਆਵੇ। ਜਿਹੜੀ ਵੀ ਚੀਜ਼ ਦੀ ਕਿਸੇ ਨੂੰ ਵੀ ਲੋੜ ਆ, ਉਹਨੂੰ ਉਹਦੇ ਮੁਤਾਬਕ ਮੈਡੀਸਨ ਦਿੱਤੀ ਜਾਂਦੀ ਆ।
ਤੇ ਜਿਹੜੇ ਹੁਣ ਬੱਚੇ ਆ, ਬੱਚਿਆਂ 'ਚ ਵੀ ਕਾਫੀ ਦਿੱਕਤ ਆ ਕਿ ਉਹਨਾਂ ਨੂੰ ਬੁਖਾਰ, ਖਾਂਸੀ, ਜ਼ੁਕਾਮ, ਮਤਲਬ ਪਾਣੀ ਦੇ ਨਾਲ ਮਤਲਬ ਹਵਾ ਐਵੇਂ ਦੀ ਹੈ ਕਿ ਉਹਨਾਂ ਨੂੰ ਇਨਫੈਕਸ਼ਨ ਆਟੋਮੈਟਿਕਲੀ ਵੱਧ ਰਹੀ ਹੈ।
ਤਾਂ ਔਰਤਾਂ ਦੇਖ ਰਹੀਆਂ ਨੇ, ਕੀ ਲੋਕਾਂ ਨੂੰ, ਬੱਚਿਆਂ ਨੂੰ ਤੋਂ ਲੈ ਕੇ ਔਰਤਾਂ ਤੱਕ ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਮਤਲਬ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਤਲਬ ਜਿਹੜੇ ਵੀ ਹੈ ਕਿ ਇਹ ਜਿਵੇਂ ਹੁਣ ਪਾਣੀ ਤੋਂ ਆਪਾਂ ਸਭ ਨੂੰ ਪਤਾ ਕਿ ਪਾਣੀ ਦਾ ਕਰਕੇ ਇਨਫੈਕਸ਼ਨ ਹੋ ਰਹੀ ਹੈ, ਤਾਂ ਥੋੜ੍ਹਾ ਬੱਚਿਆਂ ਨੂੰ ਮਤਲਬ ਇਹ ਤੋਂ ਬਾਹਰ ਮਤਲਬ ਥੋੜ੍ਹਾ ਉਹਨਾਂ ਨੂੰ ਇਹੋ ਜਿਹੇ ਐਟਮੋਸਫੇਅਰ 'ਚ ਲੈ ਕੇ ਜਾਓ ਕਿ ਉਹਨਾਂ ਨੂੰ ਥੋੜ੍ਹਾ ਮਤਲਬ ਕਿ ਰਿਲੀਫ ਮਿਲੇ। ਹੁਣ ਇਹ ਪਾਣੀ 'ਚ ਤਾਂ ਸਾਹ ਲੈਣ ਨੂੰ ਵੀ ਦਿੱਕਤ ਆਉਂਦੀ ਪਈ ਬੱਚਿਆਂ ਨੂੰ। ਹਾਂਜੀ, ਤੇ ਇਹ ਆ ਕਿ ਵੱਧ ਤੋਂ ਵੱਧ ਉਹਨਾਂ ਨੂੰ ਮਤਲਬ ਆਪਦਾ ਪਰਹੇਜ਼ ਕਰ ਸਕਣ ਕਿ ਮਤਲਬ ਗੰਦੇ ਪਾਣੀ 'ਚ ਬੱਚੇ ਨੂੰ ਵੜਨ ਨਾ ਦੇਣ, ਇਹ ਚੀਜ਼ਾਂ ਤੋਂ ਆਪਾਂ ਕਰ ਸਕਦੇ ਹਾਂ। ਅਦਰਵਾਈਜ਼ ਤਾਂ ਜਿਵੇਂ ਦੀ ਲੋਕੇਸ਼ਨ ਰਹਿਣਾ ਤਾਂ ਪੈਣਾ ਉਹਨਾਂ ਨੂੰ।
ਅਸੀਂ ਥਿੰਦ ਹਸਪੀਟਲ ਮੱਖੂ ਤੋਂ ਆਏ ਹਾਂ ਜੀ। ਅਸੀਂ ਬੱਚਿਆਂ ਵਾਸਤੇ ਦਵਾਈਆਂ ਲੈ ਕੇ ਆਏ ਹਾਂ, ਜਿਵੇਂ ਬੱਚਿਆਂ ਨੂੰ ਖਾਰਸ, ਜ਼ੁਕਾਮ, ਖਾਂਸੀ, ਹੁਣ ਨਿੱਕੇ ਨਿੱਕੇ ਬੱਚਿਆਂ ਲਈ ਵੀ ਦਵਾਈਆਂ ਲੈ ਕੇ ਆਏ ਹਾਂ ਜੀ।
ਤੁਸੀਂ ਡਾਕਟਰੀ ਲਾਈਨ ਦੇ ਵਿੱਚ ਆ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ?
ਇਸ ਸਮੇਂ ਸਟਾਰਟਿੰਗ ਹੋਈ ਪ੍ਰੋਬਲਮ ਤੇ ਅਗਲੇ ਆਉਣ ਵਾਲੇ ਟਾਈਮ ਵਿੱਚ ਪ੍ਰੋਬਲਮ ਵੱਧ ਰਹੀ ਹੈ।
ਇਸ ਪਿੰਡ ਦੇ ਸਰਪੰਚ ਵੀ ਖੜੇ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਇਹ ਤਾਂ ਕੁਦਰਤ ਦੀ ਮਾਰ ਹੈ ਜੀ।
ਜੀ।
ਇਹਨੂੰ ਸਾਰਿਆਂ ਨੇ ਰਲ ਮਿਲ ਕੇ ਸਿਰੇ ਚੜਾਇਆ ਹੈ।
ਜੀ।
ਚਲੋ ਸੰਯੋਗ ਹੈ ਸਾਰੇ ਭੈਣਾਂ ਭਰਾਵਾਂ ਦਾ ਬਹੁਤ ਜ਼ਿਆਦਾ, ਸਾਰਿਆਂ ਨੇ ਮਦਦ ਕੀਤੀ, ਜਿਵੇਂ ਇਹਨਾਂ ਨੇ ਦਵਾਈਆਂ ਲਾਈਆਂ ਨੇ, ਕਿਸੇ ਨੇ ਕੋਈ ਲੰਗਰ ਲਾਇਆ, ਕੋਈ ਰਾਹਤ ਲੈ ਕੇ ਆਉਂਦਾ, ਕੋਈ ਕੱਪੜਾ ਲੈ ਕੇ ਆਉਂਦਾ, ਸਾਰੇ ਪੰਜਾਬੀ ਭਾਈਚਾਰੇ ਨੇ ਲੋੜੋਂ ਵੱਧ ਮਦਦ ਕੀਤੀ ਹੈ।